ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਤੇਈ ਚੋਣ ਭਰਤੀ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਜੀ ਤੇਈ ਚੋਣ ਭਰਤੀ ਸੰਬੰਧੀ। ਜਿਵੇਂ ਤੁਹਾਨੂੰ ਪਤਾ ਹੈ ਕਿ ਤੇਈ ਚੋਣ ਭਰਤੀ ਦੇ ਇੱਕ ਨਵਾਂ ਕੇਸ ਲੱਗਿਆ ਹੈ ਜੀ, ਜਿਹਦੇ ਵਿੱਚ ਸੁਣਨ ਦੇ ਵਿੱਚ ਆਇਆ ਕਿ ਭਰਤੀ ਦੀ ਜਿਹੜੀ ਸਟੇ ਆ ਉਹ ਲੱਗ ਚੁੱਕੀ ਹੈ। ਹੁਣ ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਇਸੇ ਕੇਸ ਨੂੰ ਲੈ ਕੇ ਬਹੁਤ ਸਾਰੇ ਕੈਂਡੀਡੇਟਸ ਨੈਗੇਟਿਵ ਹੋ ਚੁੱਕੇ ਨੇ। ਬਹੁਤ ਸਾਰੇ ਕਮੈਂਟਸ ਤਿੰਨ ਚਾਰ ਦਿਨਾਂ ਤੋਂ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਕਹਿ ਲਓ, ਟੈਲੀਗ੍ਰਾਮ ਗਰੁੱਪਸ ਦੇ ਵਿੱਚ ਪੁੱਛੇ ਜਾ ਰਹੇ ਨੇ ਕਿ ਮੈਡਮ, ਹੁਣ ਭਰਤੀ ਪੂਰੀ ਹੋਏਗੀ ਜਾਂ ਨਹੀਂ? ਬੀਐਡ ਵਾਲੇ, ਐਨ ਆਈ ਓ ਐਸ ਵਾਲੇ ਹੁਣ ਭਰਤੀ ਦੇ ਵਿੱਚ ਸ਼ਾਮਿਲ ਹੋਣਗੇ? ਕੀ ਇਹ ਭਰਤੀ ਨਿਰੋਲ ਈ ਟੀ ਟੀ ਹੋਵੇਗੀ? ਮੈਰਿਟ 'ਤੇ ਇਸ ਕੇਸ ਦਾ ਕੀ ਅਸਰ ਪਏਗਾ? Scrutiny ਦੀਆਂ ਹੋਰ ਲਿਸਟਾਂ ਆਉਣਗੀਆਂ ਜਾਂ ਨਹੀਂ? ਫਾਈਨਲ ਰਿਜ਼ਲਟ ਕਦੋਂ ਤੱਕ ਆਏਗਾ? ਤਾਂ ਤੁਹਾਡੇ ਇਸ ਤਰੀਕੇ ਦੇ ਬਹੁਤ ਸਾਰੇ ਕੁਐਸਚਨਸ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਆਏ ਹੋਏ ਸੀਗੇ। ਟੈਲੀਗ੍ਰਾਮ ਗਰੁੱਪ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਮੈਸੇਜ ਕਰ ਰਹੇ ਸਨ। ਤਾਂ ਆਪਾਂ ਇਹ ਅਲੱਗ ਤੋਂ ਸੈਪਰੇਟ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ, ਜਿਸ ਦੇ ਵਿੱਚ ਤੁਹਾਨੂੰ ਕੇਸ ਦੀ ਪੂਰੀ ਡਿਟੇਲ ਪਤਾ ਲੱਗ ਜੇਗੀ। ਬਾਕੀ ਸਾਰੇ ਤੁਹਾਡੇ ਜਿੰਨੇ ਵੀ ਡਾਊਟਸ ਨੇ ਇਸ ਵੀਡੀਓ ਦੇ ਵਿੱਚ ਕਲੀਅਰ ਹੋ ਜਾਣਗੇ। ਠੀਕ ਹੈ ਜੀ, ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਇਹ ਜਿਹੜਾ ਐਨ ਆਈ ਓ ਐਸ ਵਾਲਾ ਕੇਸ ਲਗਾਇਆ ਗਿਆ ਸੀ, ਇਹਦੇ ਆਰਡਰ ਦੇ ਵਿੱਚ ਜਿਹੜੀ ਮੇਨ ਗੱਲ ਸ਼ਾਮਿਲ ਹੋਈ ਆ, ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ। ਇਹਦੇ ਵਿੱਚ ਜਿਹੜਾ ਮਾਣਯੋਗ ਹਾਈ ਕੋਰਟ ਹੈ, ਉਹਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹ ਜਿਹੜਾ ਕੇਸ ਹੈ ਇੱਕ ਤਰੀਕੇ ਦਾ ਜੈਨੂਅਨ ਹੈ, ਇੰਪੋਰਟੈਂਟ ਹੈ, ਤਾਂ ਹੀ ਇਹਦੇ 'ਤੇ ਸੁਣਵਾਈ ਹੋਏਗੀ। ਠੀਕ ਹੈ, ਅਤੇ ਹੁਣ ਉਹਨਾਂ ਨੇ ਜਿਨ੍ਹਾਂ ਨੇ ਕੇਸ ਲਾਇਆ ਸੀ, ਉਹਨਾਂ ਨੇ ਇੰਟਰਿਮ ਰਿਲੀਫ ਮੰਗਿਆ ਸੀ ਜੀ, ਮਾਣਯੋਗ ਹਾਈ ਕੋਰਟ ਵੱਲੋਂ ਰਾਹਤ ਮੰਗੀ ਸੀ। ਠੀਕ ਹੈ, ਤਾਂ ਹੁਣ ਜਿਹੜਾ ਦੇਖੋ ਮੇਨ ਗੱਲ ਜੋ ਰਿਜ਼ਲਟ ਦੇ ਵਿੱਚ ਦੇਖਣ ਨੂੰ ਮਿਲਿਆ, ਆਰਡਰ ਦੇ ਵਿੱਚ ਦੇਖਣ ਨੂੰ ਮਿਲਿਆ, ਉਹ ਇਹ ਹੈ ਕਿ ਜਿਹੜੀ Scrutiny ਹੈ, ਕਾਉਂਸਲਿੰਗ ਹੈ, ਉਹ ਚੱਲਦੀ ਰਹੇਗੀ। ਤੁਸੀਂ ਇੱਥੇ ਦੇਖ ਸਕਦੇ ਹੋ, "The counselling may go on." ਠੀਕ ਹੈ, ਕਾਉਂਸਲਿੰਗ ਜਿਹੜੀ ਹੈ, Scrutiny ਹੈ, ਉਹ ਚੱਲਦੀ ਰਹੇਗੀ ਜਿਵੇਂ ਚੱਲ ਰਿਹਾ ਪ੍ਰੋਸੈਸ। ਬਟ ਪਰ ਕੀ ਹੋਏਗਾ? "No final result of appointment would be declared till the next date of hearing." ਕਹਿੰਦੇ ਹੁਣ ਜਿਹੜਾ ਜਦ ਜਿਹੜਾ ਤੁਹਾਡਾ ਪ੍ਰੋਸੈਸ ਆ ਉਹ ਚੱਲਦਾ ਰਹੇਗਾ, ਪਰ ਕੋਈ ਵੀ ਫਾਈਨਲ ਰਿਜ਼ਲਟ, ਅਪੋਇੰਟਮੈਂਟ ਦੇ ਰਿਲੇਟਡ ਕੋਈ ਵੀ ਫਾਈਨਲ ਰਿਜ਼ਲਟ ਜਿਹੜਾ ਡਿਕਲੇਅਰ ਨਹੀਂ ਕੀਤਾ ਜਾਏਗਾ ਡਿਪਾਰਟਮੈਂਟ ਵੱਲੋਂ। ਕਦੋਂ ਤੱਕ? ਜਦੋਂ ਤੱਕ ਇਸਦੀ ਨੈਕਸਟ ਸੁਣਵਾਈ ਜਿਹੜੀ ਆ ਉਹ ਨਹੀਂ ਹੋ ਜਾਂਦੀ। ਅਤੇ ਨੈਕਸਟ ਸੁਣਵਾਈ ਕਦੋਂ ਹੈ ਜੀ? ਇੱਕ ਜੁਲਾਈ ਨੂੰ ਹੈ। ਠੀਕ ਹੈ, ਤਾਂ ਇਸ ਫੈਸਲੇ ਨੂੰ ਲੈ ਕੇ ਬਹੁਤ ਸਾਰੇ ਕੈਂਡੀਡੇਟਸ ਨਿਰਾਸ਼ ਹੋ ਚੁੱਕੇ ਨੇ, ਉਲਝੇ ਹੋਏ ਨੇ ਕਿ ਹੁਣ ਭਰਤੀ ਕੰਪਲੀਟ ਹੋਏਗੀ ਜਾਂ ਨਹੀਂ। ਤਾਂ ਦੇਖੋ, ਇਹਦੀ ਜਿਹੜੀ ਨੈਕਸਟ ਡੇਟ ਹੈ ਉਹ ਤਾਂ ਪੈ ਗਈ ਹੈ ਇੱਕ ਜੁਲਾਈ। ਠੀਕ ਹੈ, ਇੱਕ ਜੁਲਾਈ ਨੂੰ ਇਹਦਾ ਫੈਸਲਾ ਆਏਗਾ। ਹੁਣ ਦੇਖੋ, ਕਿਤੇ ਨਾ ਕਿਤੇ ਇਹ ਗੱਲ ਜਿਹੜੀ ਆ ਸਾਹਮਣੇ ਆਈ ਸੀ ਕਿ ਨੌ ਜੁਲਾਈ ਤੋਂ ਪਹਿਲਾਂ ਪਹਿਲਾਂ ਜਿਹੜਾ ਰਿਜ਼ਲਟ ਆ ਆਊਟ ਕਰ ਦਿੱਤਾ ਜਾਏਗਾ ਜਾਂ ਫਸਟ ਸਿਲੈਕਸ਼ਨ ਲਿਸਟ ਦੇਖਣ ਨੂੰ ਮਿਲ ਜੇਗੀ। ਤਾਂ ਇੱਥੇ ਉਮੀਦ ਇਹ ਹੈ ਕਿ ਜੇ ਤਾਂ ਇੱਕ ਜੁਲਾਈ ਨੂੰ ਇੱਕ ਤਰਫਾ ਗੱਲ ਹੋ ਜਾਂਦੀ ਹੈ, ਇੱਕ ਤਰਫਾ ਫੈਸਲਾ ਆ ਜਾਂਦਾ ਹੈ, ਤਾਂ ਤਾਂ ਹੰਡਰਡ ਪਰਸੈਂਟ ਸ਼ੋਰਟੀ ਹੈ ਕਿ ਨੌ ਜੁਲਾਈ ਤੋਂ ਪਹਿਲਾਂ ਤੁਹਾਨੂੰ ਫਾਈਨਲ ਰਿਜ਼ਲਟ ਦੇਖਣ ਨੂੰ ਮਿਲ ਜੇਗਾ, ਫਸਟ ਸਿਲੈਕਸ਼ਨ ਲਿਸਟ ਦੇਖਣ ਨੂੰ ਮਿਲ ਜੇਗੀ। ਇਨ ਕੇਸ ਜੇਕਰ ਇੱਕ ਜੁਲਾਈ ਨੂੰ ਕੋਈ ਫੈਸਲਾ ਨਹੀਂ ਆਉਂਦਾ ਜਾਂ ਸਹੀ ਤਰੀਕੇ ਦਾ ਫੈਸਲਾ ਨਹੀਂ ਆਉਂਦਾ ਹੈਗਾ, ਮੰਨ ਲਓ ਕਿਤੇ ਨਾ ਹੋਵੇ ਇੱਦਾਂ ਵੀ, ਮੰਨ ਲਓ ਤਰੀਕ ਅੱਗੇ ਜਾਵੇ, ਤਾਂ ਫਿਰ ਜਿਹੜਾ ਨੌ ਜੁਲਾਈ ਤੋਂ ਬਾਅਦ ਜਿਹੜਾ ਤੁਹਾਡਾ ਪ੍ਰੋਸੈਸ ਆ ਉਹ ਜਾਏਗਾ ਹੀ ਜਾਏਗਾ। ਇਹ ਗੱਲ ਪਹਿਲਾਂ ਹੀ ਕਲੀਅਰ ਰੱਖੋ। ਠੀਕ ਹੈ, ਹੁਣ ਜਿਹੜੇ ਕੈਂਡੀਡੇਟਸ ਨਿਰਾਸ਼ ਨੇ, ਤਾਂ ਦੇਖੋ ਉਹਨਾਂ ਨੂੰ ਮੈਂ ਇੱਕ ਗੱਲ ਜ਼ਰੂਰ ਦੱਸ ਦੇਵਾਂ ਕਿ ਇਹ ਭਰਤੀ ਹੰਡਰਡ ਪਰਸੈਂਟ ਕੰਪਲੀਟ ਹੋਏਗੀ, ਜ਼ਰੂਰ ਪੂਰੀ ਹੋਏਗੀ। ਠੀਕ ਹੈ, ਬਸ ਗੱਲ ਇੰਨੀ ਕੁ ਹੈ ਕਿ ਦੇਖੋ, ਕਿਤੇ ਨਾ ਕਿਤੇ ਡਿਪਾਰਟਮੈਂਟ ਦੇ ਨੋਟਿਸ ਦੇ ਵਿੱਚ ਵੀ ਕਮੀਆਂ ਨੇ, ਹੈ ਨਾ? ਆਪਾਂ ਇੱਕ ਤਰਫਾ ਗੱਲ ਨਹੀਂ ਕਰਾਂਗੇ। ਜੇਕਰ ਹੁਣ ਕੋਰੀਜੈਂਡਮ ਜਿਹੜੇ ਆਊਟ ਹੋਏ ਸੀ, ਕਿਸੇ ਵਿੱਚ ਬੀਐਡ ਹੈ, ਕਿਸੇ ਵਿੱਚ ਨਹੀਂ ਹੈ, ਹੈ ਨਾ? ਬਹੁਤ ਸਾਰਾ ਇਹਨਾਂ ਦਾ ਇਸ ਭਰਤੀ ਦਾ ਰੌਲਾ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਹੈ। ਦੋ ਹਜ਼ਾਰ ਵੀਹ ਦੀ ਇਹ ਭਰਤੀ ਹੈ ਅਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਾ ਕੇ ਇਹ ਕੰਪਲੀਟ ਹੋਣੀ ਹੈ ਅਤੇ ਫਿਰ ਇੱਕ ਵਾਰੀ ਇਹ ਜਾ ਕੇ ਹਾਈ ਕੋਰਟ ਦੇ ਵਿੱਚ ਜਿਹੜੀ ਭਰਤੀ ਹੈ, ਉਹ ਸਟੱਕ ਹੋ ਚੁੱਕੀ ਹੈ। ਕਿਉਂ ਹੋਈ ਹੈ? ਬੀਐਡ ਅਤੇ ਐਨ ਆਈ ਓ ਐਸ ਵਾਲੇ ਜਿਹੜੇ ਕੈਂਡੀਡੇਟਸ ਨੇ, ਉਹ ਕਹਿੰਦੇ ਨੇ ਵੀ ਸਾਨੂੰ ਭਰਤੀ ਦੇ ਵਿੱਚ ਸ਼ਾਮਲ ਕੀਤਾ ਜਾਵੇ, ਅਸੀਂ ਭਰਤੀ ਕਢਵਾਈ ਹੈ। ਅਤੇ ਈ ਟੀ ਟੀ ਵਾਲਿਆਂ ਦਾ ਪੱਖ ਹੈ ਕਿ ਇਹ ਈ ਟੀ ਟੀ ਦੀ ਹੀ ਭਰਤੀ ਹੈ, ਤਾਂ ਕਰਕੇ ਸਿਰਫ ਈ ਟੀ ਟੀ ਹੀ ਨੂੰ ਹੀ ਵਿਚਾਰਿਆ ਜਾਵੇ। ਤਾਂ ਦੋ ਧਿਰਾਂ ਦੀ ਇਹ ਗੱਲ ਜਿਹੜੀ ਆ ਹੋ ਚੁੱਕੀ ਹੈ, ਦੋ ਧਿਰਾਂ ਦੇ ਵਿੱਚ ਜਿਹੜੀ ਇਹ ਭਰਤੀ ਆ ਉਹ ਵੰਡ ਚੁੱਕੀ ਹੈ। ਹੁਣ ਬੀਐਡ ਆਊਟ ਹੁੰਦੀ ਹੈ, ਨਹੀਂ ਹੁੰਦੀ, ਐਨ ਆਈ ਐਸ ਸ਼ਾਮਲ ਹੋਏਗਾ ਜਾਂ ਨਹੀਂ, ਤਾਂ ਇਹਦਾ ਤਾਂ ਦੇਖੋ ਫੈਸਲਾ ਇੱਕ ਜੁਲਾਈ ਨੂੰ ਹੀ ਆਏਗਾ, ਨੈਕਸਟ ਸੁਣਵਾਈ ਨੂੰ ਹੀ ਫੈਸਲਾ ਆਏਗਾ, ਠੀਕ ਹੈ। ਬਾਕੀ ਦਾ ਜਿੰਨਾ ਸਿਲੈਕਸ਼ਨ ਪ੍ਰੋਸੈਸ ਹੈ ਉਹ ਚੱਲਦਾ ਰਹੇਗਾ, ਲੇਕਿਨ ਜਿਹੜਾ ਫਾਈਨਲ ਰਿਜ਼ਲਟ ਹੈ, ਫਾਈਨਲ ਡਿਕਲੇਰੇਸ਼ਨ ਹੈ, ਉਹ ਨਹੀਂ ਆਏਗੀ ਜਦ ਤੱਕ ਕਿ ਇਹ ਕੇਸ ਜਿਹੜਾ ਡਿਸਮਿਸ ਨਹੀਂ ਹੋ ਜਾਂਦਾ, ਇੱਕ ਤਰਫਾ ਜਿਹੜਾ ਫੈਸਲਾ ਉਹ ਨਹੀਂ ਆ ਜਾਂਦਾ, ਉਦੋਂ ਤੱਕ ਕੁਛ ਵੀ ਜਿਹੜਾ ਇਸ ਭਰਤੀ ਦੇ ਰਿਲੇਟਡ ਆਊਟ ਨਹੀਂ ਕੀਤਾ ਜਾਏਗਾ। ਹਾਂ, Scrutiny ਜ਼ਰੂਰ ਹੁੰਦੀ ਰਹੇਗੀ, ਜਿਹੜਾ ਪ੍ਰੋਸੈਸ ਚੱਲ ਰਿਹਾ ਹੈ। ਕਲੀਅਰ? ਤਾਂ ਹੁਣ ਦੇਖੋ, ਗੱਲ ਕਰ ਲਈਏ ਸਟੇਟ ਕਾਉਂਸਲ ਵੱਲੋਂ ਕੀ ਜਿਹੜਾ ਇਹਦਾ ਫੈਸਲਾ ਆਏਗਾ ਜਾਂ ਉਹ ਕੀ ਆਪਣਾ ਪੱਖ ਰੱਖਣਗੇ, ਡਿਪਾਰਟਮੈਂਟ ਕੀ ਕਰੇਗਾ, ਇਹ ਤਾਂ ਹੁਣ ਇੱਕ ਜੁਲਾਈ ਨੂੰ ਹੀ ਪਤਾ ਲੱਗੇਗਾ, ਠੀਕ ਹੈ। ਹੁਣ ਜਿਹੜੇ ਪੁੱਛ ਰਹੇ ਸੀ ਭਰਤੀ 'ਤੇ ਸਟੇ ਲੱਗ ਗਈ ਜਾਂ ਨਹੀਂ, ਦੇਖੋ ਜਦੋਂ ਕੋਈ ਕਿਸੇ ਵੀ ਭਰਤੀ ਦਾ ਫਾਈਨਲ ਰਿਜ਼ਲਟ ਰੋਕ ਲਿਆ ਜਾਂਦਾ ਏ, ਜੁਆਇਨਿੰਗ ਲੈਟਰ ਰੋਕ ਲਏ ਜਾਂਦੇ ਨੇ, ਠੀਕ ਹੈ, ਕਿਤੇ ਵੀ ਭਰਤੀ ਸਟੱਕ ਹੋ ਜੇ, ਉਹਨੂੰ ਇੱਕ ਤਰੀਕੇ ਦਾ ਸਟੇ ਹੀ ਕਿਹਾ ਜਾਂਦਾ। ਇੱਕ ਤਰੀਕੇ ਦੀ ਇੱਕ ਜੁਲਾਈ ਤੱਕ ਭਰਤੀ 'ਤੇ ਸਟੇ ਹੈ, ਪਰ ਪ੍ਰੋਸੈਸ ਚੱਲਦਾ ਰਹੇਗਾ, ਯਾਨੀ ਰਿਜ਼ਲਟ ਨਹੀਂ ਆਏਗਾ, ਡਿਕਲੇਰੇਸ਼ਨ ਨਹੀਂ ਹੋਏਗੀ ਤੁਹਾਡੇ ਜੁਆਇਨਿੰਗ ਦੇ ਰਿਲੇਟਡ ਕਿਸੇ ਵੀ ਪ੍ਰੋਸੈਸ ਦੀ, ਠੀਕ ਹੈ। ਉਹਨੂੰ ਆਪਾਂ ਇੱਕ ਤਰੀਕੇ ਦੀ ਸਟੇ ਹੀ ਕਹਾਂਗੇ, ਠੀਕ ਹੈ। ਤਾਂ ਇੱਕ ਜੁਲਾਈ ਤੱਕ ਭਰਤੀ 'ਤੇ ਸਟੇ ਹੈ ਜੀ। ਗੱਲ ਕਰ ਲਈਏ ਬੀਐਡ ਵਾਲੇ ਹੋਣਗੇ ਸ਼ਾਮਿਲ ਜਾਂ ਨਹੀਂ, ਤਾਂ ਹੁਣ ਇਹ ਤਾਂ ਦੇਖੋ ਡਿਪੈਂਡ ਕਰਦਾ ਹੈ ਜੀ ਹਾਈ ਕੋਰਟ 'ਤੇ, ਠੀਕ ਹੈ। ਹੁਣ ਇੱਕ ਜੁਲਾਈ ਨੂੰ ਕਿਹਦੇ ਹੱਕ ਦੇ ਵਿੱਚ ਉਹ ਫੈਸਲਾ ਕਰਦੇ ਨੇ, ਕਿਸ ਤਰਫੇ ਦੀ ਗੱਲ ਕਰਦੇ ਨੇ, ਇਹ ਜਿਹੜੀ ਹੈ ਗੱਲ ਹੁਣ ਇੱਕ ਜੁਲਾਈ ਨੂੰ ਹੀ ਪਤਾ ਲੱਗੇਗੀ। ਜੇ ਗੱਲ ਕਰ ਲਈਏ ਮੈਰਿਟ 'ਤੇ ਕੀ ਅਸਰ ਪਏਗਾ, ਤਾਂ ਬਿਲਕੁਲ ਪਏਗਾ ਜੀ। ਮੈਰਿਟ 'ਤੇ ਕਿਉਂ ਅਸਰ ਨਹੀਂ ਪਊਗਾ? ਕਿੱਥੇ ਤੁਸੀਂ ਦੇਖੋ ਵੀ ਜੇ ਇੱਕ ਨਿਰੋਲ ਈ ਟੀ ਟੀ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਮੈਰਿਟ ਡਾਊਨ ਜਾਏਗੀ, ਜੇਕਰ ਸਾਰੇ ਸ਼ਾਮਿਲ ਹੁੰਦੇ ਨੇ ਤਾਂ ਮੈਰਿਟ ਜਿਹੜੀ ਹੈ ਹਾਈ ਦੇਖਣ ਨੂੰ ਮਿਲੇਗੀ। ਇਹ ਪਹਿਲਾਂ ਹੀ ਗੱਲ ਜਿਹੜੀ ਆਪਣੇ ਦਿਮਾਗ ਦੇ ਵਿੱਚ ਕਲੀਅਰ ਰੱਖੋ। ਤਾਂ ਇਹ ਸਾਰੀਆਂ ਚੀਜ਼ਾਂ ਡਿਪੈਂਡ ਕਰਦੀਆਂ ਨੇ ਜੀ ਹੁਣ ਮਾਣਯੋਗ ਹਾਈ ਕੋਰਟ 'ਤੇ ਕਿ ਕਿਸ ਤਰੀਕੇ ਨਾਲ ਭਰਤੀ ਜਿਹੜੀ ਕੰਪਲੀਟ ਆਏਗੀ। ਜੇ ਗੱਲ ਕਰ ਲਈਏ Scrutiny ਦੀ, ਹੋਰ ਲਿਸਟ ਆਏਗੀ ਜਾਂ ਨਹੀਂ, ਜੇ ਤਾਂ ਨਿਰੋਲ ਈ ਟੀ ਟੀ ਦੀ ਭਰਤੀ ਹੁੰਦੀ ਹੈ ਤਾਂ ਤਾਂ ਜ਼ਰੂਰ ਆਏਗੀ। ਜੇਕਰ ਸਾਰੇ ਸ਼ਾਮਲ ਹੁੰਦੇ ਨੇ ਫਿਰ ਕੋਈ ਚਾਂਸ ਨਹੀਂ ਹੈਗਾ, ਠੀਕ ਹੈ। ਕਿਉਂ? ਕਿਉਂਕਿ ਫਿਰ ਤਾਂ ਤੁਹਾਨੂੰ ਪਤਾ ਵੀ ਕੈਂਡੀਡੇਟਸ ਕਾਫੀ ਜ਼ਿਆਦਾ ਹੈ ਆਲਰੇਡੀ। ਤੁਹਾਨੂੰ ਪਤਾ ਹੈ ਕਿ ਜਿਹੜੀ ਹੁਣ ਮੈਰਿਟ ਘਟਾ ਕੇ ਦਿੱਤੀ ਗਈ ਸੀ, ਉਹ ਕਿਉਂ ਦਿੱਤੀ ਗਈ ਸੀ, ਇਹਦਾ ਵੀ ਤੁਹਾਨੂੰ ਪਤਾ ਹੈ, ਹੈ ਨਾ? ਗ੍ਰੈਜੂਏਸ਼ਨ ਦੇ ਮਾਰਕਸ ਕੱਟੇ ਗਏ ਸੀ, ਬਾਹਰ ਕੀਤਾ ਗਿਆ ਸੀ, ਬਹੁਤ ਜ਼ਿਆਦਾ ਕਹਿ ਲਓ ਵੀ ਨੋਟਿਸ ਜਿਹੜੇ ਨੇ ਇਹਦੇ ਰਿਲੇਟਡ ਆਊਟ ਵੀ ਹੋਏ ਸੀ। ਅਤੇ ਹੁਣ ਜਿਹੜਾ ਫਾਈਨਲ ਰਿਜ਼ਲਟ ਹੈ ਉਹ ਤਾਂ ਦੇਖੋ ਬਾਅਦ 'ਚ ਹੀ ਪਤਾ ਲੱਗੇਗਾ। ਕਿਤੇ ਨਾ ਕਿਤੇ ਦੇਖੋ ਉਮੀਦ ਲਗਾਈ ਜਾ ਰਹੀ ਸੀ ਕਿ ਜੁਲਾਈ ਦੇ ਵਿੱਚ ਜਦੋਂ ਸਕੂਲ ਖੁੱਲ੍ਹਣਗੇ, ਆਫਟਰ ਸਮਰ ਵਕੇਸ਼ਨਸ ਜਿਹੜੇ ਨੇ ਤੇਈ ਚੋਣ ਨੂੰ ਜੁਆਇਨਿੰਗ ਕਰਾ ਦਿੱਤੀ ਜਾਏਗੀ, ਜੁਆਇਨਿੰਗ ਲੈਟਰ ਦੇ ਦਿੱਤੇ ਜਾਣਗੇ, ਇਹ ਉਮੀਦ ਕੀਤੀ ਜਾ ਰਹੀ ਸੀ, ਕਿਉਂਕਿ ਡਿਪਾਰਟਮੈਂਟ ਤੇਜ਼ੀ ਨਾਲ ਪ੍ਰੋਸੈਸ ਕਰ ਰਿਹਾ ਸੀ। ਪਰ ਹੁਣ ਜਿਸ ਤਰੀਕੇ ਨਾਲ ਇਹ ਦੁਬਾਰਾ ਭਰਤੀ ਜਿਹੜੀ ਹੈ ਕੇਸ ਦੇ ਵਿੱਚ ਉਲਝ ਗਈ, ਤਾਂ ਹੁਣ ਕੁਛ ਨਹੀਂ ਕਿਹਾ ਜਾ ਸਕਦਾ। ਇਹ ਨਹੀਂ ਹੈਗਾ ਵੀ ਇਹ ਨਹੀਂ ਕਿਹਾ ਕਹਿ ਰਹੀ ਮੈਂ ਵੀਡੀਓ ਦੇ ਵਿੱਚ ਕਿ ਭਰਤੀ ਕੰਪਲੀਟ ਨਹੀਂ ਹੋਏਗੀ। ਗੱਲ ਸਿਰਫ ਇੰਨੀ ਕਹੀ ਜਾ ਰਹੀ ਹੈ ਕਿ ਹੁਣ ਨੈਕਸਟ ਹੀਅਰਿੰਗ ਨੂੰ ਹੀ ਪਤਾ ਲੱਗੇਗਾ ਕਿ ਫਾਈਨਲ ਸੁਣਵਾਈ ਆਉਂਦੀ ਹੈ ਜਾਂ ਫਿਰ ਨੈਕਸਟ ਡੇਟ ਪਏਗੀ। ਕਲੀਅਰ ਹੈ? ਬਾਕੀ ਦੇਖੋ, ਤਿਆਰ ਰਹੋ ਜੀ, hope for best and ready for worst, ਠੀਕ ਹੈ? ਚੰਗੇ ਦੇ ਲਈ ਉਮੀਦ ਕਰੋ ਆਪਣਾ, ਇਹੀ ਆਪਾਂ ਗੱਲ ਕਹਿ ਸਕਦੇ ਹਾਂ। ਪਰਮਾਤਮਾ ਅੱਗੇ ਸਭ ਇਹੀ ਗੱਲ ਕਰ ਸਕਦੇ ਆ ਵੀ ਭਾਈ ਕਿਸੇ ਦੇ ਰੁਜ਼ਗਾਰ 'ਤੇ ਲੱਤ ਨਾ ਵੱਜੇ, ਸਭ ਨੂੰ ਰੁਜ਼ਗਾਰ ਮਿਲੇ, ਜਿਸ ਦੇ ਹੱਕ ਦੀ ਚੀਜ਼ ਹੈ ਉਸੇ ਨੂੰ ਹੀ ਮਿਲੇ, ਠੀਕ ਹੈ? ਬਾਕੀ ਹਾਈ ਕੋਰਟ 'ਤੇ ਡਿਪੈਂਡ ਕਰਦਾ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਭਰਤੀ ਉਹ ਕੰਪਲੀਟ ਹੋਏਗੀ, ਉਸੇ 'ਤੇ ਜਿਹੜੀ ਆਪਾਂ ਗੱਲ ਕਰਾਂਗੇ, ਠੀਕ ਹੈ? ਤਾਂ ਉਮੀਦ ਕਰਦਾ ਇੱਕ ਜੁਲਾਈ ਨੂੰ ਕੋਈ ਨਾ ਕੋਈ ਪੋਜ਼ੀਟਿਵ ਨਿਊਜ਼ ਭਰਤੀ ਦੇ ਰਿਲੇਟਡ ਦੇਖਣ ਨੂੰ ਮਿਲੇਗੀ। ਜਦੋਂ ਹੀ ਇਹਦੇ ਰਿਗਾਰਡਿੰਗ ਅੱਗੇ ਨੈਕਸਟ ਹੀਅਰਿੰਗ ਦੇ ਵਿੱਚ ਜੋ ਵੀ ਸੁਣਵਾਈ ਹੋਏਗੀ, ਉਹ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਹੈ ਟਾਈਮ ਟੂ ਟਾਈਮ ਸਾਂਝੀ ਕਰਦੇ ਰਹਾਂਗੇ। ਚੈਨਲ 'ਤੇ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ ਜੇ ਨਵੇਂ ਆਏ ਹੋ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਜਦੋਂ ਵੀ ਕੋਈ ਵੀ ਭਰਤੀ ਦੀ ਇਨਫੋਰਮੇਸ਼ਨ ਆਵੇ, ਤੁਹਾਨੂੰ ਉਹਦਾ notification ਜਿਹੜਾ ਸਭ ਤੋਂ ਪਹਿਲਾਂ ਪਹੁੰਚੇ। ਇਸ ਦੇ ਨਾਲ ਹੀ ਦੇਖੋ, ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, WhatsApp group ਨਾਲ ਜ਼ਰੂਰ ਜੁੜੋ। ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਅਪਡੇਟ ਆ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਬਾਕੀ ਤੁਹਾਡਾ ਕੀ ਵਿਚਾਰ ਹੈ ਕਿ ਮਾਣਯੋਗ ਹਾਈ ਕੋਰਟ ਦਾ ਇੱਕ ਜੁਲਾਈ ਨੂੰ ਕੀ ਫੈਸਲਾ ਆ ਸਕਦਾ ਹੈ, ਕਿਹਦੇ ਹੱਕ ਦੇ ਵਿੱਚ ਫੈਸਲਾ ਜਿਹੜਾ ਹੈ ਹਾਈ ਕੋਰਟ ਕਰੇਗੀ, ਤਾਂ ਉਹ ਤੁਸੀਂ ਆਪਣੇ ਵਿਚਾਰ ਨੇ ਜਿਹੜੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ? ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਜਿਹੜਾ ਸੁਣਵਾਈ ਆਵੇ, ਫੈਸਲਾ ਆਵੇ, ਉਹ ਕਿਤੇ ਨਾ ਕਿਤੇ ਸਾਰਿਆਂ ਦੇ ਪੱਖ ਦੇ ਵਿੱਚ ਆਵੇ ਜਾਂ ਇੱਕ ਕਹਿ ਲਓ ਵੀ ਸਹੀ ਤਰੀਕੇ ਨਾਲ ਭਰਤੀ ਜਿਹੜੀ ਉਹ ਕੰਪਲੀਟ ਹੋਵੇ, ਇਹ ਉਮੀਦ ਕੀਤੀ ਜਾ ਸਕਦੀ ਹੈ। ਕਲੀਅਰ ਹੈ ਜੀ? ਤਾਂ ਜਲਦੀ ਹਾਜ਼ਰ ਹੁੰਦੇ ਆਪਾਂ ਨੈਕਸਟ ਵੀਡੀਓ ਲੈ ਕੇ। ਇੰਨੀ ਕੁ ਇਨਫੋਰਮੇਸ਼ਨ ਸੀ ਜੀ। ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਅੱਗੇ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਇਹ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਫਿਲਹਾਲ ਜੇਕਰ ਤੁਹਾਡਾ ਕੋਈ ਡਾਊਟ, ਕੁਐਸਚਨ ਹੋਵੇ, ਸੁਝਾਅ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.